ਸਤਿ ਸ੍ਰੀ ਅਕਾਲ ਦੋਸਤੋ, ਲੱਗ ਗਿਆ ਅੱਜ ਆਪਾਂ ਮੂੰਗੀ ਬੀਜਣ ਬੰਜੜ ਦੇ ਵਿੱਚ। ਮੂੰਗੀ ਦੇ ਵਿੱਚ ਥੋੜ੍ਹਾ ਜਿਹਾ DAP ਰਲਾਇਆ, ਜੇ ਸੁਪਰ ਹੈਗਾ ਸੁਪਰ ਲਾ ਲੇ, ਸੁਪਰ ਇਦੋਂ ਵਧੀਆ। ਇਹ ਆਪਾਂ ਸੁੱਕੇ 'ਚ ਹੀ ਬੀਜ ਕੇ ਜਮੀ ਉੱਚੀ ਉੱਚੀ ਜੀ, ਕਿਉਂਕਿ ਵਾਹਣ ਗਿੱਲੀ ਪਏ ਨੇ, ਉੱਤੋਂ ਦੀ ਰਮਾ ਦਾਂਗੇ, ਰੌਣੀ ਕਰ ਦਾਂਗੇ, ਸਾਰੀ ਉੜ ਕੇ ਹੋਊ, ਨਹੀਂ 10 ਦਿਨ ਲੇਟ ਹੋਊਗੀ। ਹੁਣ 10 ਦਿਨ ਮੂੰਗੀ ਪਹਿਲਾਂ ਹੋ ਜੂਗੀ, ਤਾਂ ਕਰਕੇ ਆਪਾਂ ਬੰਜੜ 'ਚ ਬੀਜ ਰਹੇ ਹਾਂ। ਇਹ ਆਪਾਂ ਜੇ ਰਸੀਲਾ ਜਿਹਾ ਵਾਹਣ ਆ ਤਾਂ 12-13 ਕਿਲੋ ਬੀ ਪਾ ਦਿਓ, ਜੇ ਡਾਕਰ ਵਾਹਣ ਆ ਵੀ ਤਾਂ 10 ਕਿਲੋ ਬਹੁਤ ਆ ਵੀ, ਮੂੰਗੀ ਦਾ 10 ਕਿਲੋ ਵੀ ਬਹੁਤ ਆ। ਹੁਣ ਆਪਾਂ ਨੇ ਇਹ ਬੀ ਪਾਇਆ, 12 ਪਏ 13 ਪਏ ਜੇ, ਇੱਥੇ ਹਿਸਾਬ ਨਾਲ ਪਾਇਆ, ਕਿਉਂਕਿ ਘਰ ਦਾ ਬੀ ਤੀ, ਤਾਂ ਕਰਕੇ ਭਾਵੇਂ ਵੱਧ ਪੈ ਜੇ। ਤੇ ਪਰ ਬੀਜੀ ਤੇ ਅਸੀਂ ਨੇ, ਪਰ 8 ਕਿਲੋ ਵੀ ਪਾਇਆ ਸੀ, ਥੋੜ੍ਹੀ ਸਿੱਧੀ ਰਹਿ ਗਈ ਤੀ, ਤਾਂ ਕਰਕੇ ਐਤਕੀ ਬੀ ਵਧਾਤਾ। ਤੇ ਬਾਕੀ ਜਦੋਂ ਹੋਊਗੀ ਪੂਰੀ, ਫਿਰ ਵੀ ਤੁਹਾਨੂੰ ਦਿਖਾ ਵੀ ਬੰਜੜ 'ਚ ਕਿਵੇਂ ਹੋਈ ਹੈ, ਕਿਵੇਂ ਨਾ ਹੋਈ। ਤੁਹਾਨੂੰ ਫਿਰ ਮੂੰਗੀ ਵੀ ਦਿਖਾ ਦਾਂ ਵੀ ਮੂੰਗੀ ਬੀਜਦੇ ਸੱਚੀ ਹੋ ਕਿਤੇ। ਆਹ ਵੇਖੋ, ਮੂੰਗੀ ਵਿੱਚ ਪਈ ਹੈ। ਬਾਕੀ ਤੇ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈਗੀ ਕੋਈ ਕੱਖਾਂ ਕੁੱਖਾਂ ਵਾਲੀ, ਸਪਰੇਅ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹ ਤੁਹਾਨੂੰ ਪਤਾ ਹੋਊਗਾ ਵੀ ਬੰਜੜ ਤੇ ਸਪਰੇਅ ਸਪਰੂ ਕਾਹਨੂੰ ਹੁੰਦੀ ਹੈ, ਜਦੋਂ ਨੂੰ ਕੱਖ ਹੋਣਗੇ ਉਦੋਂ ਨੂੰ ਮੂੰਗੀ ਵਧੀਆ ਹੋ ਜੂਗੀ। ਇਸ ਤੋਂ ਬਾਅਦ ਦੇਖ ਲਾਂਗੇ ਜੇ ਲੋੜ ਪਈ, ਅਸਲ ਤਾਂ ਲੋੜ ਨਹੀਂ ਪੈਂਦੀ। ਜਮੀ ਇੰਚ ਬੀਜਣੀ ਹੈ ਇੱਕ, ਜ਼ਿਆਦਾ ਡੂੰਘੀ ਨਾ ਹੋਵੇ, ਕਿਉਂਕਿ ਉੱਤੋਂ ਰਮਾਵਾਂਗੇ ਫਿਰ ਨਿਕਲਣੀ ਨਹੀਂ। ਇਹ ਜ਼ੀਰੋ ਡਰਿੱਲ ਨਾਲ ਬੀਜੀ ਜਾਂਦੀ ਹੈ। ਜੇ ਡਾਕਰ ਵਾਹਣਾ ਤਾਂ ਇੱਕ ਇੱਕ ਖੁੱਡ ਬੰਦ ਵੀ ਕਰ ਸਕਦੇ ਹਾਂ, ਪਰ ਆਪਾਂ ਨੇ ਇੱਕ ਖੁੱਡ ਵੀ ਨਹੀਂ ਬੰਦ ਕੀਤਾ ਇਹ। ਜੇ ਤੁਸੀਂ ਨੇ ਕਈ ਮੂੰਗੀ ਬੀਜਦੇ ਨੇ ਤੇ ਇੱਕ ਇੱਕ ਖੁੱਡ ਬੰਦ ਕਰਕੇ, ਪਰ ਆਪਾਂ ਐਂ ਬੀਜਦੇ ਹਾਂ। ਸੁਪਰ ਦੀ ਅੱਧੀ ਕੁ ਬੋਰੀ ਪੈਂਦੀ ਆ ਊਂ ਤਾਂ, ਜੇ ਆ ਤੇ ਅੱਡ ਪਾਉਣਾ ਹੋਵੇ, ਕਿਉਂਕਿ ਆਪਾਂ ਹੁਣ ਬੰਜੜ 'ਚ ਬੀਜ ਰਹੇ ਇਹਨੂੰ, ਤਾਂ ਕਰਕੇ ਆਪਾਂ DAP ਪਾਇਆ ਥੋੜ੍ਹਾ, ਕਿਉਂਕਿ ਜਦੋਂ ਰਮਾਵਾਂਗੇ ਕਿਤੇ DAP ਕਰਦੇ ਖਰਾਬ, ਰਮਾਉਣ ਨਾਲ, ਕਿਉਂਕਿ DAP ਵਿੱਚ ਘੁਲ ਜੂਗਾ, ਉਹ ਮੂੰਗੀ ਨੂੰ ਖਰਾਬ ਕਰ ਸਕਦਾ, ਤਾਂ ਕਰਕੇ ਆਪਾਂ ਨੇ ਘੱਟ ਪਾਇਆ DAP। Super ਵੀ ਵਧੀਆ, ਸੁਪਰ ਮੂੰਗੀ ਦਾ ਵੈਸੇ ਸੁਪਰ ਹੀ ਪੈਂਦਾ, ਤੇ ਸਸਤਾ ਰੇਟ ਆ ਉਹਦਾ, ਇਹ ਮਹਿੰਗੀ ਆ ਥੋੜ੍ਹਾ ਜਿਹਾ।
ਬਾਕੀ ਹੋਰ ਜਾਣਕਾਰੀ ਤੁਹਾਨੂੰ ਨਾਲ ਦੀ ਨਾਲ ਦੇਈ ਜਾਵਾਂਗੇ। ਜਿਹਨੇ ਮੂੰਗੀ ਲੈਣੀ ਆ ਤਾਂ ਆਪਾਂ ਤੋਂ ਲੈ ਸਕਦਾ ਮੂੰਗੀ, ਆਪਣੇ ਕੋਲ ਮੂੰਗੀ ਪਈ ਹੈ। ਅੱਜ ਦਾ ਦਿਨ ਆ ਤੇ ਅੱਜ ਦਾ ਦਿਨ ਜਾਂ ਕੱਲ੍ਹ ਦਾ ਦਿਨ ਆ, ਮੂੰਗੀ ਆਪਣੇ ਕੋਲੇ ਕੱਲ੍ਹ ਨੂੰ ਵਿਕ ਜੂਗੀ। ਕੁਇੰਟਲ ਕੁ ਮੂੰਗੀ ਰਹਿ ਗਈ, ਜਿਹਨੇ ਲੈਣੀ ਆ ਤਾਂ ਲਿਜਾ ਸਕਦਾ। ਤੇ ਮੂੰਗੀ ਆਪਾਂ ਦੂਜੀ ਦੁਕਾਨਾਂ ਨਾਲੋਂ ਸਸਤੀ ਦੇਵਾਂਗੇ। ਦੁਕਾਨਾਂ 'ਤੇ ਪੁੱਛ ਕੇ ਆਓ ਵੀ ਕੀ ਰੇਟ ਦਿੰਦੇ ਨੇ, ਉਹਨਾਂ ਨੂੰ 10 ਰੁਪਏ ਸਸਤੀ ਦੇ ਦਾਂਗੇ ਆਪਾਂ। ਵੀ ਕੀ ਰੇਟ ਚੱਲਦਾ ਮੂੰਗੀ ਦਾ। 444 ਬੀ ਹੈ ਆਪਣੇ ਕੋਲੇ, 444 ਬੀ ਹੈ ਤੇ 444 ਦੀ ਗਾਰੰਟੀ ਆ ਆਪਣੀ ਵੀ 444 ਹੈ ਇਹ ਵੀ। ਜੇ ਕਿਸੇ ਨੇ ਹੋਰ ਬੀਜ ਬੀਜਣਾ ਵੀ ਉਹ ਦੁਕਾਨ ਤੋਂ ਲਿਆ ਕੇ ਬੀਜ ਸਕਦਾ। ਆਪਣੇ 444 ਵਧੀਆ ਰਹਿੰਦਾ, ਕਹਿੰਦੇ ਕੇਰ ਵਧੀਆ ਨਿਕਲਦਾ। ਤੇ ਪਰ 3 ਕਿੱਲੇ ਬੀਜੇ ਦੀ ਕੇਰ ਵਧੀਆ ਨਿਕਲਿਆ ਇਹਦਾ। ਤੇ ਐਤਕੀਂ ਫੇਰ 3 ਕਿੱਲੇ ਬੀਜਾਂਗੇ। ਬਾਕੀ ਫੇਰ ਗਾਹਾਂ ਪਤਾ ਲੱਗੂ ਵੀ ਕਹੇ ਜਿਹੀ ਹੁੰਦੀ ਆ ਮੂੰਗੀ। ਉਹ ਥੱਲੇ ਡੇ ਰੱਖ ਥੋੜ੍ਹੀ, ਥੱਲੇ ਥੱਲੇ ਲਾ ਦੇ। ਇੱਥੇ ਵਾਹਣ ਥੋੜ੍ਹਾ ਜਿਹਾ ਸੁੱਕਾ ਆ ਗਿਆ, ਕਰੜਾ ਆ ਗਿਆ, ਲੱਗੀ ਨਹੀਂ ਹੈਗੀ ਇੱਥੇ। ਉਹ ਵਾਹਣ ਗਿੱਲਾ ਹੋਣਾ ਚਾਹੀਦਾ ਮਾੜਾ ਜਿਹਾ। ਜਿਵੇਂ ਰਾਤ ਸਾਡੇ ਕਣੀਆਂ ਆਈਆਂ, ਰਾਤ ਮੀਂਹ ਪਿਆ ਸੀ, ਥੋੜ੍ਹਾ ਜਿਹਾ ਕਣੀਆਂ ਆਈਆਂ ਤੇ ਉਹਦੇ ਨਾਲ ਮਾੜਾ ਮਾੜਾ ਉੱਤੋਂ ਗਿੱਲਾ ਜਿਹਾ ਹੋ ਗਿਆ ਸੀ, ਉਹਦੇ ਨਾਲ ਮੂੰਗੀ ਵਧੀਆ ਬੀਜ ਗਈ ਹੈ। ਨਾ ਕੋਈ ਫੂਸ ਅੜਦਾ, ਕੁਛ ਨਹੀਂ ਅੜਦਾ ਇਹਦੇ ਵਿੱਚ। ਬਾਕੀ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਬਿਜਾਈ ਠੀਕ ਲੱਗੀ ਕਿ ਊਈਂ ਮਤਲਬ ਧੱਕਾ ਕਰ ਰਹੇ ਆ। ਉਹ ਤੁਹਾਨੂੰ ਜਾਣਕਾਰੀ ਜ਼ਿਆਦਾ ਹੋਊਗੀ ਮੇਰੇ ਨਾਲੋਂ, ਕਿਉਂਕਿ ਅਸੀਂ ਤਾਂ ਕਰਦੇ ਧੱਕੇ ਹੁੰਦੇ ਹਾਂ। ਬਾਕੀ ਤੁਹਾਨੂੰ ਪਤਾ ਹੋਊ ਜਾਣਕਾਰੀ ਦਾ। ਧੰਨਵਾਦ ਜੀ।